ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਨਿੱਕੀ ਜਿਹੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਕੁਝ ਪਿੰਡਾਂ ਤੇ ਸ਼ਹਿਰਾਂ ਦੇ ਨਾਂ ਦੇ ਪਿੱਛੇ ਨਾ ਪੁਰ ਸ਼ਬਦ, ਕਲਾਂ ਸ਼ਬਦ, ਖੁਰਦ ਤੇ ਬਾਦ ਲੱਗਦੇ ਨੇ। ਇਹਨਾਂ ਨੂੰ ਆਪਾਂ ਪਿਛੇਤਰ ਕਹਿ ਲਈਏ ਜਾਂ ਇੰਗਲਿਸ਼ ਦੇ ਵਿੱਚ ਸਫਿਕਸ ਕਹਿ ਲਈਏ। ਇਦਾਂ ਦੇ ਹੋਰ ਵੀ ਕਈ ਸ਼ਬਦ ਹੈਗੇ ਨੇ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਗੱਲ ਕਰਦੇ ਹਾਂ ਆਪਾਂ ਪੁਰ ਸ਼ਬਦ ਦੀ। ਜਿਵੇਂ ਕਿ ਮੇਰਾ ਪਿੰਡ ਲਾ ਲਓ ਤੁਸੀਂ, ਮੇਰੇ ਪਿੰਡ ਦਾ ਨਾਮ ਹੈ ਬਿਜਲਪੁਰ। ਇਸੇ ਤਰ੍ਹਾਂ ਤੁਹਾਡੇ ਪਿੰਡ ਦੇ ਨਾਮ ਹੀ ਹੋਣਗੇ। ਇਸੇ ਤਰ੍ਹਾਂ ਰਾਜਸਥਾਨ ਦਾ ਬਹੁਤ ਵੱਡਾ ਸ਼ਹਿਰ ਹੈ, ਉਹ ਰਾਜਸਥਾਨ ਦੀ ਯਾਨੀ ਕਿ ਰਾਜਧਾਨੀ ਹੈ ਜੈਪੁਰ, ਤਾਂ ਉਹ ਵੀ ਉਹਦੇ ਪਿੱਛੇ ਵੀ ਪੁਰ ਲੱਗਾ। ਇਹ ਜਿਹੜਾ ਪੁਰ ਸ਼ਬਦ ਹੈ ਨਾ, ਇਹ ਹੈਗਾ ਜੀ ਸੰਸਕ੍ਰਿਤ ਭਾਸ਼ਾ ਦਾ ਸ਼ਬਦ, ਜਿਹਦਾ ਮਤਲਬ ਹੁੰਦਾ ਕਿਲਾ। ਪੁਰ ਸ਼ਬਦ ਦਾ ਮਤਲਬ ਹੈ ਕਿਲਾ, ਠੀਕ ਹੈ। ਮਤਲਬ ਕਿਸੇ ਦੁਆਰਾ ਵਸਾਇਆ ਗਿਆ ਨਗਰ ਹੈ। ਜਿਵੇਂ ਕਿ ਆ ਜੈਪੁਰ ਹੈ ਤਾਂ ਰਾਜਾ ਜੈ ਸਿੰਘ ਨੇ ਇਹ ਸ਼ਹਿਰ ਵਸਾਇਆ ਸੀ। ਮੈਨੂੰ ਹਲੇ ਨਹੀਂ ਪਤਾ ਇਸ ਸਟੋਰੀ ਦਾ ਵੀ ਕਿਵੇਂ ਹੈ। ਮੈਂ ਆਪਣੇ ਪਿੰਡ ਦੇ ਬਜ਼ੁਰਗਾਂ ਨੂੰ ਬਹੁਤ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਕਈਆਂ ਨੇ ਨੇੜੇ ਗੱਲ ਲਾਈ ਵੀ ਹੈ ਕਿ ਇਸ ਪਿੰਡ ਦਾ ਨਾਮ ਬਿਜਲਪੁਰ ਕਿਉਂ ਹੈ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਦੇ ਕਰੀਬ ਪਿੰਡ ਨੇ, ਉਹਨਾਂ ਦਾ ਵੀ ਨਾਮ ਕਿਤੇ ਨਾ ਕਿਤੇ ਪਿਆ ਹੋਣਾ। ਕੁਝ ਨਾਮ ਕਿਸੇ ਬਹੁਤ ਵੱਡੇ ਬੰਦੇ ਦੇ ਨਾਮ ਤੇ ਨੇ ਜਿਨਨੇ ਉਹ ਨਗਰ ਵਸਾਇਆ, ਤੇ ਬਹੁਤੇ ਨਾਮ ਜਿਹੜੇ ਨੇ ਉਹ ਗੋਤਾਂ ਦੇ ਸਿਰ ਤੇ ਵੀ ਹੈਗੇ ਨੇ। ਜੇ ਗੋਤਾਂ ਦੇ ਸਿਰ ਤੇ ਨੇ ਤਾਂ ਵੀ ਉਹ ਕਿਸੇ ਨਾ ਕਿਸੇ ਦਾ ਨਾਮ ਹੋਇਆ ਕਰਦੀਆਂ ਸੀ। ਚਲੋ ਖੈਰ, ਆਪਾਂ ਬਹੁਤੀ ਡਿਟੇਲ 'ਚ ਨਹੀਂ ਜਾਂਦੇ। ਸੋ ਪੁਰ ਸ਼ਬਦ ਦਾ ਮਤਲਬ ਹੁੰਦਾ ਕਿਲਾ। ਇਸੇ ਤਰ੍ਹਾਂ ਕਲਾਂ ਤੇ ਖੁਰਦ ਹੈ। ਹੁਣ ਇਹ ਦੋਨੋਂ ਸ਼ਬਦ ਨੇ ਜਿਹੜੇ ਯਾਨੀ ਕਿ ਇੱਕੋ ਪਿੰਡ ਦੇ ਨਾਮ ਹੁੰਦੇ ਨੇ। ਉਸੇ ਦੇ ਇੱਕ ਦੇ ਮਗਰ ਕਲਾਂ ਲਿਖਿਆ, ਦੂਜੇ ਦੇ ਮਗਰ ਖੁਰਦ। ਜਿਹੜਾ ਖੁਰਦ ਹੁੰਦਾ ਉਹ ਹੁੰਦਾ ਛੋਟਾ, ਯਾਨੀ ਕਿ ਉਹੀ ਪਿੰਡ ਛੋਟਾ ਰੂਪ ਉਹਦਾ, ਔਰ ਕਲਾਂ ਦਾ ਮਤਲਬ ਹੁੰਦਾ ਵੱਡਾ। ਜਿਵੇਂ ਮੇਰਾ ਦੋਸਤ ਰਹਿੰਦਾ ਇੱਕ ਪਿੰਡ ਇੱਧਰ ਜਰਗ ਦੇ ਕੋਲ ਆ, ਰੋਹਣੋ ਕਲਾਂ, ਭਗਤ ਪੂਰਨ ਸਿੰਘ ਦਾ ਪਿੰਡ ਆ ਉਹ। ਰੋਹਣੋ ਕਲਾਂ ਤੇ ਰੋਹਣੋ ਖੁਰਦ। ਕਲਾਂ ਮਤਲਬ ਵੱਡਾ ਤੇ ਖੁਰਦ ਹੋ ਗਿਆ ਛੋਟਾ। ਉਸ ਤੋਂ ਬਾਅਦ ਹੁਣ ਜਿਵੇਂ ਬਾਦ ਸ਼ਬਦ ਆ ਜਾਂਦਾ ਆਪਣੇ ਪੰਜਾਬ ਦੇ ਵਿੱਚ, ਇੱਕ ਹਲਕਾ ਇੱਧਰ ਹੈਗਾ ਮੈਨੂੰ ਲੱਗਦਾ ਫਾਜ਼ਿਲਕਾ ਦੇ ਵਿੱਚ ਜਲਾਲਾਬਾਦ, ਇੱਧਰ ਯੂਪੀ ਵਾਲੇ ਪਾਸੇ ਲੰਘ ਜਾਈਏ ਤੇ ਇਲਾਹਾਬਾਦ। ਸੋ ਇਹ ਜਿਹੜਾ ਬਾਦ ਸ਼ਬਦ ਹੈ, ਇਹ ਬਾਦ ਸ਼ਬਦ ਹੈਗਾ ਜੀ ਫਾਰਸੀ ਭਾਸ਼ਾ ਦਾ। ਇਹ ਬਾਦ ਨਹੀਂ ਸੀ, ਇਹ ਪੂਰਾ ਹੋਇਆ ਜੀ ਆਬਾਦ। ਜਿਵੇਂ ਫਾਰਸੀ ਭਾਸ਼ਾ ਦਾ ਇੱਕ ਹੋਰ ਸ਼ਬਦ ਹੈ ਨਾ ਆਬ, ਯਾਨੀ ਕਿ ਪਾਣੀ, ਤੇ ਪੰਜਾਬ ਦੇ ਨਾਲ ਮਿਲ ਕੇ ਉਹ ਪੰਜ ਆਬ ਦੀ ਜਗ੍ਹਾ ਤੇ ਪੰਜਾਬ ਹੋ ਗਿਆ। ਇਸੇ ਤਰ੍ਹਾਂ ਇਹ ਵੀ ਯਾਨੀ ਕਿ ਅੱਗੇ ਜੋ ਵੀ ਇਹਦੇ ਆਪਾਂ ਲਾਵਾਂਗੇ, ਉਸ ਤੋਂ ਬਾਅਦ ਆਬਾਦ ਲਿਖਣ ਦੀ ਜਗ੍ਹਾ ਤੇ ਉਹ ਬਾਦ ਲਿਖਣਾ ਸ਼ੁਰੂ ਕਰਤਾ। ਇਹਦਾ ਮਤਲਬ ਹੁੰਦਾ ਹੈ ਵਾਸਾ ਕਰਨਾ, ਵਸੇਵਾ ਹੋਣਾ ਕਿਤੇ, ਯਾਨੀ ਕਿ ਆਬਾਦ, ਇੱਥੇ ਆਬਾਦੀ ਹੈ, ਇਹ ਇਲਾਕਾ ਆਬਾਦ ਹੋ ਗਿਆ। ਇਹਦੇ ਨਾਲ ਦੋ ਥਿਊਰੀਆਂ ਯਾਨੀ ਕਿ ਜੁੜੀਆਂ ਨੇ। ਕਈ ਇਸ ਨੂੰ ਆਬਾਦ ਨੂੰ ਵੀ ਆਬ ਸ਼ਬਦ ਲੈ ਲੈਂਦੇ ਨੇ ਕਿ ਉਹਦਾ ਵਿਗੜਿਆ ਜਾਂ ਸਹੀ ਜੋ ਵੀ ਰੂਪ ਹੈ, ਲੇਕਿਨ ਉਹ ਯਾਨੀ ਕਿਸੇ ਨਦੀ ਦੇ ਜਾਂ ਕਿਸੇ ਦਰਿਆ ਦੇ ਕੰਢੇ ਵਸਿਆ ਕੋਈ ਨਗਰ ਹੈ। ਲੇਕਿਨ ਦੂਜੀ ਜਿਹੜੀ ਥਿਊਰੀ ਹੈ ਇਹ ਵਾਲੀ ਕਿ ਆਬਾਦ ਫਾਰਸੀ ਭਾਸ਼ਾ ਦਾ ਸ਼ਬਦ ਹੈ, ਇਹਦਾ ਮਤਲਬ ਹੁੰਦਾ ਵਸੇਵਾ ਹੋਣਾ, ਸੈਟਲਮੈਂਟ ਹੋਣੀ, ਸਿਟੀ ਇਹਦਾ ਮਤਲਬ ਹੌਲੀ ਹੌਲੀ ਅੱਗੇ ਜਾ ਕੇ ਬਣ ਗਿਆ, ਯਾਨੀ ਕਿ ਕਿਤੇ ਨਾ ਕਿਤੇ ਕੋਈ ਇਲਾਕਾ ਇੱਥੇ ਆਬਾਦ ਹੈ। ਸੋ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ, ਜੇ ਕਿਸ ਨੂੰ ਪਤਾ ਤੇ ਉਹ ਯਾਨੀ ਕਿ ਦੱਸ ਵੀ ਦੇਣਗੇ। ਕਈਆਂ ਪਿੰਡਾਂ ਦੇ ਮਗਰ ਯਾਨੀ ਕਿ ਫੱਤਾਂ ਸ਼ਬਦ ਲੱਗਦਾ, ਤੇ ਇੱਕ ਯਾਨੀ ਕਿ ਮਾਜਰਾ ਬੜਾ ਮਸ਼ਹੂਰ ਹੈ, ਮਾਜਰਾ, ਠੀਕ ਹੈ, ਯਾਨੀ ਕਿ ਮੱਲਕ ਸ਼ਬਦ ਵੀ ਲੱਗਦਾ।
ਤੇ ਇਹਨਾਂ ਦਾ ਜਾਂ ਹੋਰ ਵੀ ਕਈ ਸ਼ਬਦ ਨੇ, ਜੇਕਰ ਤੁਹਾਡੇ ਪਿੰਡ ਦੇ ਨਾਂ ਦੇ ਮਗਰ ਇਹਨਾਂ 'ਚ ਕੋਈ ਪਿਛੇਤਰ ਲੱਗਦਾ ਤੇ ਤੁਸੀਂ ਜ਼ਰੂਰ ਦੱਸਿਓ ਤੇ ਇਹਨਾਂ ਦਾ ਮਤਲਬ ਵੀ ਦੱਸਿਓ। ਮੈਂ ਵੀ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਅਗਲੀ ਵੀਡੀਓ 'ਚ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।